ਤੁਸੀਂ ਦੇਖ ਰਹੇ ਹੋ 24 Punjab News channel. Bathinda police ਨੇ ਬੀਤੀ ਰਾਤ ਛਾਪੇਮਾਰੀ ਕਰਕੇ ਇੱਕ ਰੈਸਟੋਰੈਂਟ ਵਿੱਚ ਚੱਲ ਰਹੇ ਗੈਰ ਕਾਨੂੰਨੀ ਹੁੱਕਾ ਬਾਰ ਨੂੰ 16 ਹੁੱਕਾ ਬਾਰ ਬਰਾਮਦ ਕੀਤੇ ਗਏ ਹਨ। ਰੈਸਟੋਰੈਂਟ ਦੇ ਮਾਲਕ ਵਿਰੁੱਧ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਦਿੰਦਿਆਂ ਥਾਣਾ ਐਸਐਚਓ ਕੈਂਟ ਦੇ ਦਲਜੀਤ ਸਿੰਘ ਧਾਲੀਵਾਲ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਗੁਪਤ ਸੂਚਨਾ ਮਿਲੀ ਕਿ ਆਦੇਸ਼ ਹਸਪਤਾਲ ਦੇ ਨੇੜੇ ਇੱਕ ਹੋਟਲ ਹੈ, ਇਸ ਵਿੱਚ ਨਿੱਜੀ ਹੋਟਲ ਵਿੱਚ ਹੁੱਕਾ ਪਰੋਸਿਆ ਜਾ ਰਿਹਾ ਹੈ, ਜਿੱਥੇ ਕਿ ਬਾਹਰੋਂ ਆਉਣ ਲੋਕਾਂ ਨੂੰ ਹੁੱਕਾ ਪਰੋਸਿਆ ਜਾਂਦਾ ਹੈ। ਅਤੇ ਇਸ ਦੀ ਕਾਰਵਾਈ ਕਰਦਿਆਂ ਜਦੋਂ ਪੁਲਿਸ ਨੇ ਰੈਸਟੋਰੈਂਟ 'ਤੇ ਛਾਪਾ ਮਾਰਿਆ ਤਾਂ ਹੋਟਲ ਦੇ ਵਿੱਚ ਵੱਖੋ-ਵੱਖ ਕੰਪਨੀਆਂ ਦੇ 16 ਹੁੱਕਾ ਬਰਾਮਦ ਕੀਤੇ ਗਏ ਹਨ। ਪੁਲਿਸ ਨੇ ਰੈਸਟੋਰੈਂਟ ਦੇ ਮਾਲਕ ਨੂੰ ਵੱਖ ਧਾਰਾਵਾਂ ਦੇ ਮਾਮਲਾ ਦਰਜ ਕਰ ਦਿੱਤਾ ਗਿਆ ਹੈ ਅਤੇ ਹੁੱਕਾ ਪਰੋਸਣ ਕਾਰਨ ਗੈਰ ਕਾਨੂੰਨੀ ਕਾਰੋਬਾਰ ਰੈਸਟੋਰੈਂਟ ਮਾਲਕ ਨੂੰ ਗੈਰ ਢੰਗਾਂ ਨਾਲ ਚਲਾਏ ਜਾ ਰਹੇ, ਜਿਸ ਦੇ ਕਾਰਨ ਪੁਲਿਸ ਨੇ ਕਾਰਵਾਈ ਕੀਤੀ ਹੈ। ਉਹਨਾਂ ਨੇ ਰੈਸਟੋਰੈਂਟ ਦੇ ਮਾਲਕਾਂ ਨੂੰ ਚੇਤਾਵਨੀ ਦਿੱਤੀ ਕਿ ਹੁਣ ਵੀ ਗੈਰ ਕਾਨੂੰਨੀ ਕਾਰੋਬਾਰ ਗੁਰੇਜ਼ ਕਰਨ, ਨਹੀਂ ਤਾਂ ਪੁਲਿਸ ਆਉਣ ਨਾਲ ਹੋਰ ਵੀ ਸਖਤ ਕਾਰਵਾਈ ਕੀਤੀ। ਤਸਵੀਰਾਂ ਵਿੱਚ ਦੇਖ ਸਕਦੇ ਹੋ ਵੱਖੋ ਵੱਖ ਕੰਪਨੀਆਂ ਦੇ ਪਏ ਹੁੱਕੇ, ਜਿਸ ਨੂੰ ਕਿ ਪੰਜਾਬ ਪੁਲਿਸ ਵੱਲੋਂ ਰੇਡ ਕਰਕੇ ਜਿੱਥੇ ਫੜੇ ਗਏ ਹਨ। ਅਤੇ ਇਸ ਮੌਕੇ ਤੇ ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪੰਜਾਬ ਪੁਲਿਸ ਦੇ ਅਧਿਕਾਰੀ, ਕਿਉਂਕਿ ਹੁੱਕਾ ਦੇ ਚੱਲਣ ਦੇ ਨਾਲ ਜਿੱਥੇ ਬੱਚਿਆਂ ਦੇ ਸਰੀਰ ਅਤੇ ਹੋਰ ਚੀਜ਼ਾਂ ਦੇ ਪ੍ਰਭਾਵ ਬਹੁਤ ਖਤਰਨਾਕ ਪੈਂਦੇ ਹਨ, ਜਿੱਥੇ ਕਿ ਇਸ ਨੂੰ ਗੈਰ ਕਾਨੂੰਨੀ ਮੰਨਿਆ ਗਿਆ, ਪਰ ਫਿਰ ਵੀ ਉਸ ਦੇ ਬਾਅਦ ਕੁਝ ਪੈਸਿਆਂ ਦੇ ਲਾਲਚ ਦੇ ਵੀ ਲਈ ਹੋਟਲਾਂ ਵੱਲੋਂ ਲੋਕਾਂ ਨੂੰ ਪਰੋਸੇ ਜਾਂਦੇ ਹਨ, ਜਿਸ ਦੇ ਨਾਲ ਕਿ ਸਰੀਰ ਦੇ ਨਾਲ ਨਾਲ ਕਾਫੀ ਨੁਕਸਾਨ ਹੁੰਦੇ ਹਨ। ਇਸ ਸੰਬੰਧੀ ਜਿੱਥੇ ਪੰਜਾਬ ਪੁਲਿਸ ਵੱਲੋਂ ਸਮੇਂ-ਸਮੇਂ 'ਤੇ ਤਾੜਨਾ ਕੀਤੀ ਜਾਂਦੀ ਹੈ, ਪਰ ਫਿਰ ਵੀ ਉਸ ਦੇ ਬਾਵਜੂਦ ਜਦੋਂ ਹੋਟਲ ਵਾਲੇ ਨਹੀਂ ਆਉਂਦੇ ਤਾਂ ਫਿਰ ਉਸ ਦੇ ਵਿਰੁੱਧ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਅਤੇ ਉਹਨਾਂ ਨੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਰੈਸਟੋਰੈਂਟ ਅਗਰ ਇਹ ਕੋਈ ਕਰਦੇ ਹਨ ਤਾਂ ਆਉਣ ਵਾਲੇ ਦਿਨਾਂ 'ਚ ਹੋਰ ਵੱਡੀ ਵੀ ਕਾਰਵਾਈ ਹੋ ਸਕਦੀ ਹੈ।
ਓਕੇ, ਠੀਕ ਹੈ ਸਰ, ਇੱਕ ਰੇਡ ਕੀਤੀ ਗਿਆ ਹੋਟਲ ਦੇ ਵਿੱਚ, ਕੀ ਹੈ ਪੂਰਾ ਮਾਮਲਾ?
ਇਹ ਕੱਲ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ, ਇੱਥੇ ਆਦੇਸ਼ ਯੂਨੀਵਰਸਿਟੀ ਦੇ ਸਾਹਮਣੇ ਬਿਲਕੁਲ ਇੱਕ ਰੈਸਟੋਰੈਂਟ ਤੇ ਕੈਫੇ ਬਣਿਆ ਹੋਇਆ ਹੈ, ਜਿਹਦਾ ਨਾਮ ਹੈ ਮਫੀਲੋ। ਸਾਨੂੰ ਇਨਫੋਰਮੇਸ਼ਨ ਇਹ ਮਿਲੀ ਸੀਗੀ ਕਿ ਜਿਹੜੇ ਇਹ ਰੈਸਟੋਰੈਂਟ ਦੇ ਦੋ ਮਾਲਕ ਹੈਗੇ, ਇੱਕ ਚੰਦਰ ਸ਼ੇਖਰ ਅਤੇ ਇੱਕ ਅਮਨ ਅਰੋੜਾ ਨਾਮ ਦਾ ਜਿਹੜਾ ਆਦਮੀ ਆ, ਇਹ ਦੋਨੇ ਬਠਿੰਡੇ ਦੇ ਹੀ ਰਹਿਣ ਵਾਲੇ ਆ, ਵੀ ਇਹ ਆਮ ਪਬਲਿਕ ਨੂੰ ਉੱਥੇ ਆਪਣੇ ਰੈਸਟੋਰੈਂਟ ਤੇ ਕੈਫੇ ਦੇ ਵਿੱਚ ਹੁੱਕਾ ਸਰਵ ਕਰਦੇ ਆ। ਜਿਸ ਤੇ ਮੈਂ ਪੁਲਿਸ ਪਾਰਟੀ ਨਾਲ ਆਪਣੀ ਉੱਥੇ ਮੌਕੇ ਤੇ ਰੇਡ ਕੀਤੀ ਤਾਂ ਮੌਕੇ ਤੇ ਰੇਡ ਦੌਰਾਨ ਸਾਨੂੰ ਇਹਨਾਂ ਕੋਲੋਂ ਕੋਕੋ ਨਾਇਆ ਕੰਪਨੀ ਦੇ ਜਿਹੜੇ 16 ਹੁੱਕੇ ਬਰਾਮਦ ਹੋਏ ਆ। ਇਹ 16 ਹੁੱਕੇ ਅਲੱਗ-ਅਲੱਗ ਸੀਰੀਜ਼ ਦੇ ਸੀਗੇ, ਜਿਵੇਂ ਇਹਨਾਂ ਦੇ ਵਿੱਚੋਂ ਦੋ ਹੁੱਕੇ ਕਿੰਗ ਸੀਰੀਜ਼ ਦੇ ਸੀਗੇ, ਤਿੰਨ ਹੁੱਕੇ ਯਾਕਾ ਸੀਰੀਜ਼ ਦੇ ਸੀਗੇ, ਇੱਕ ਹੁੱਕਾ ਬਟਰਫਲਾਈ ਸੀਰੀਜ਼ ਦਾ ਸੀ, ਇੱਕ ਪ੍ਰਿੰਸ ਸੀਰੀਜ਼ ਦਾ ਸੀ, ਚਾਰ ਹੁੱਕੇ ਸਾਨੂੰ ਸਿੰਬਾ ਸੀਰੀਜ਼ ਦੇ ਮਿਲੇ ਔਰ ਦੋ ਹੁੱਕੇ ਸਾਨੂੰ ਸਿਊ ਸੀਰੀਜ਼ ਦੇ ਮਿਲੇ, ਆ ਮਿਲਾਨ ਸੀਰੀਜ਼ ਦੇ ਮਿਲੇ।
ਸਰ, ਕਿਹੋ ਜਿਹੀ ਕਾਰਵਾਈ ਕੀਤੀ?
ਇਹਨਾਂ ਦੇ ਖਿਲਾਫ ਅਸੀਂ ਥਾਣਾ ਕੈਂਟ ਦੇ ਵਿੱਚ ਇੱਕ FIR number 33 ਆ, ਜਿਹੜੀ ਅਧੀਨ ਧਾਰਾ 14 ਤੇ 21 Cigarette and Other Tobacco Product Act ਦੇ ਤਹਿਤ ਜਿਹੜਾ FIR ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕਿੰਨੇ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਜੀ ਤੁਹਾਡੇ ਵੱਲੋਂ?
ਫਿਲਹਾਲ ਸਾਡੇ ਕੋਲੇ ਦੋ ਓਨਰਾਂ ਦੇ ਖਿਲਾਫ, ਜਿਹੜਾ ਚੰਦਰ ਸ਼ੇਖਰ ਤੇ ਅਮਨ ਅਰੋੜਾ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਜੇਕਰ ਕਿਸੇ ਹੋਰ ਵਿਅਕਤੀ ਦੀ ਵੀ ਇਹਦੇ ਵਿੱਚ ਸ਼ਮੂਲੀਅਤ ਪਾਈ ਗਈ ਤਾਂ ਉਹਦੇ ਖਿਲਾਫ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਇਹ ਕੀ ਨਾਬਾਲਗ ਨੂੰ ਵੀ ਸਰਵ ਕਰਦੇ ਸੀ ਇਹ?
ਨਾਬਾਲਗ ਵਾਲੀ ਅਜੇ ਕੋਈ ਗੱਲ ਸਾਹਮਣੇ ਨਹੀਂ ਆਈ ਹੁਣ ਤੱਕ ਦੀ ਤਫਤੀਸ਼ ਦੇ ਵਿੱਚ, ਵੀ ਆਮ ਪਬਲਿਕ ਜਿਹੜੀ ਉੱਥੇ ਜਾਂਦੀ ਸੀ, ਉਹਨਾਂ ਨੂੰ ਲਾਲਚ ਦਿੰਦੇ ਸੀਗੇ ਹੁੱਕੇ ਦਾ। ਤੇ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਵੇਂ ਇਨਵੈਸਟੀਗੇਸ਼ਨ ਨਵੇਂ ਤੱਥ ਸਾਹਮਣੇ ਆਉਣਗੇ, ਆਪ ਜੀ ਨੂੰ ਜਾਣੂ ਕਰਵਾ ਦਿੱਤੇ ਜਾਣਗੇ।
ਸਰ, ਗ੍ਰਿਫਤਾਰ ਵੀ ਕੀਤਾ ਗਿਆ?
ਹਾਂਜੀ, ਦੋਨਾਂ ਨੂੰ ਅਰੈਸਟ ਕਰ ਲਿਆ ਜੀ।